ਕਾਦੀਆਂ ਦੇ ਬਸਰਾਵਾਂ ਅੱਡੇ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮੋਟਰਸਾਈਕਲ ਸਵਾਰ ਅਤੇ ਕਾਰ ਦੀ ਆਪਸ ਵਿੱਚ ਟੱਕਰ ਹੋ ਗਈ ਹੈ, ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਿਲੀ ਜਾਣਕਾਰੀ ਅਨੁਸਾਰ ਇੱਕ ਮੋਟਰਸਾਈਕਲ ਤੇ ਤਿੰਨ ਵਿਅਕਤੀ ਸਵਾਰ ਹਰਚੋਵਾਲ ਤੋਂ ਬਟਾਲਾ ਰੋਡ ਤੇ ਜਾ ਰਹੇ ਸੀ, ਜਦਕਿ ਦੂਜੇ ਪਾਸੇ ਤੋਂ ਆ ਰਹੀ ਕਾਰ ਨਾਲ ਆਹਮੋ ਸਾਹਮਣੇ ਟੱਕਰ ਹੋ ਗਈ, ਜਿਸ ਨਾਲ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਬਾਕੀ ਜ਼ਖਮੀਆਂ ਨੂੰ ਬਟਾਲਾ ਸਰਕਾਰੀ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਹੈ। ਮ੍ਰਿਤਕ ਦੀ ਪਹਿਚਾਣ ਜੌਨ ਮਸੀਹ ਪੁੱਤਰ ਅਸ਼ੋਕ ਮਸੀਹ ਪਿੰਡ ਭਾਮੜੀ ਵਜੋਂ ਹੋਈ ਹੈ।
ਕੀ ਘਟਨਾ ਹੋਈ?
ਘਟਨਾ ਸਰ ਇਸ ਤਰ੍ਹਾਂ ਹੋਈ ਵੀ ਇਹ ਨੌਂ ਦਸ ਵਜੇ ਦੇ ਕਰੀਬ ਦੀ ਗੱਲ ਆ। ਇਹ ਜਾ ਰਹੇ ਆਪਣੇ ਕੰਮ ਤੇ ਰਸਤੇ 'ਚ ਕਿ ਅਚਨਚੇਤ ਇਹਨਾਂ ਦੇ ਗਾੜੀ ਇੱਕ ਅ, ਗੱਡੀ ਆਈ ਤੇ ਐਕਸੀਡੈਂਟ ਹੋ ਗਿਆ। ਬਹੁਤ ਜ਼ਬਰਦਸਤ ਐਕਸੀਡੈਂਟ ਹੋ ਗਿਆ ਕਿ ਮੌਕੇ ਤੇ ਉੱਥੇ ਹੀ ਮੌਤ ਹੋ ਗਈ ਤੇ ਦੋ ਜਣੇ ਲੱਤਾਂ ਦੇ ਡੈਡੀ ਦੀ ਤੇ ਇੱਕ ਸਾਡਾ ਭਤੀਜਾ ਹੋਰ ਦੂਸਰਾ ਸੀਗਾ, ਉਹਦੀ ਵੀ ਨਾਲ ਮੌਕੇ ਤੇ ਉੱਥੇ ਲੱਤ ਟੁੱਟ ਗਈ ਆ ਤੇ ਹਸਪੀਟਲ ਲਿਆਂਦਾ ਗਿਆ ਵਾ। ਹੁਣ ਮੁੰਡੇ ਦੀ ਡੈੱਡ ਬੋਡੀ ਤੇ ਇਸ ਟਾਈਮ ਉਹਨੂੰ ਅਸੀਂ ਪੋਸਟਮਾਰਟਮ ਲੈ ਕੇ ਜਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੀ ਇਸ ਤੋਂ ਸਖਤ ਤੋਂ ਸਖਤ ਕਾਰਵਾਈ ਹੋਵੇ ਇਹਨਾਂ ਦੇ ਖਿਲਾਫ ਜਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਂ ਸੀ?
ਮੁੰਡੇ ਦਾ ਜੌਨ ਮਸੀਹ ਪੁੱਤਰ ਅਸ਼ੋਕ ਮਸੀਹ, ਉਮਰ ਪੱਚੀ ਛੱਬੀ ਸਾਲ, ਪਿੰਡ ਭਾਮੜੀ ਜੇ।
ਕੀ ਘਟਨਾ ਹੋਈ?
ਇਹ ਜੀ ਆਪਣੇ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਛੱਡਣ ਜਾ ਰਹੇ ਸੀ ਕੰਮ ਤੇ, ਮੁੰਡਾ ਜਾ ਰਿਹਾ ਸੀ ਤੇ ਰੋਂਗ ਸਾਈਡ ਤੋਂ ਗੱਡੀ ਆ ਰਹੀ ਸੀ ਤੇ ਉਹਨਾਂ ਨਾਲ ਟੱਕਰ ਹੋ ਗਈ ਇਹਨਾਂ ਦੀ, ਤੇ ਜਿਹਦੇ ਕਰਕੇ ਇੱਕ ਵਿੱਕੀ ਹੈ ਨਾਮ ਜਿਹਦਾ, ਉਹਦੀ ਡੈਥ ਹੋ ਚੁੱਕੀ ਆ ਤੇ ਦੋ ਸੀਰੀਅਸ ਨੇ।
ਕਾਹਤੇ ਸੀ ਇਹ?
ਮੋਟਰਸਾਈਕਲ ਤੇ ਸੀ, ਅੱਗਿਓਂ ਗੱਡੀ ਕਾਰ ਵਾਲੇ ਸੀ, ਉਹਨਾਂ ਦੇ ਟੱਕਰ ਹੋ ਗਈ ਉਹਨਾਂ ਨਾਲ।
ਐਕਸੀਡੈਂਟ ਹੋਇਆ, ਕੀ ਜਾਣਕਾਰੀ?
ਅੱਜ ਨਾ ਕੋਈ ਦਸ ਕੁ ਵਜੇ ਫੋਨ ਆਇਆ ਕਿਸੇ ਅਨਨੋਨ ਪਰਸਨ ਦਾ ਕਿ ਬਸਰਾਵਾਂ ਦਾ ਜਿਹੜਾ ਮੇਨ ਅੱਡਾ ਹੈਗਾ ਤੇ ਗੁਰਦੁਆਰੇ ਦੇ ਨੇੜੇ ਇੱਕ ਕਾਰ ਤੇ ਮੋਟਰਸਾਈਕਲ ਦਾ ਜਿਹੜਾ ਵਾ ਉਹ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ ਤੇ ਪਹੁੰਚੇ। ਉਹਦੇ ਵਿੱਚ ਐਕਸੀਡੈਂਟ ਨਾਲ ਜਿਹੜਾ ਇੱਕ ਬੰਦੇ ਦੀ, ਜਿਹੜਾ ਮੋਟਰਸਾਈਕਲ ਸਵਾਰ ਸੀਗੇ, ਇੱਕ ਬੰਦੇ ਦੀ ਮੌਤ ਹੋ ਗਈ ਹੈ, ਜਿਹਦਾ ਨਾਮ ਜੋਨਾ ਹੈ, ਵਾਸੀ ਭਾਮੜੀ ਹੈ, ਤੇ ਇੱਕ ਉਹਦਾ ਲੜਕਾ ਸੀ ਤੇ ਇੱਕ ਉਹਦੇ ਪਿੰਡ ਦਾ ਹੋਰ ਸੀਗਾ। ਤਿੰਨ ਜਣੇ ਸੀ ਮੋਟਰਸਾਈਕਲ ਤੇ ਸਵਾਰ ਤੇ ਉਹਨਾਂ ਦੋਵਾਂ ਦੀਆਂ ਜਿਹੜੀਆਂ ਵਾ ਉਹ ਐਕਸੀਡੈਂਟ ਨਾਲ ਲੱ- ਲੱਤਾਂ ਟੁੱਟੀਆਂ ਨੇ ਤੇ ਜਿਹੜਾ ਜਿਹਦੀ ਮੌਤ ਹੋਈ ਹੈ, ਉਹਨੂੰ ਆਪਾਂ ਜਿਹੜਾ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਡੈੱਡ ਹਾਊਸ 'ਚ ਉਹਦੀ ਡੈੱਡ ਬਾਡੀ ਨੂੰ ਜਮ੍ਹਾਂ ਕਰਾਇਆ, ਤਾਂ ਜੋ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹੋ ਸਕੇ। ਤੇ ਦੂਜੇ ਜਿਹੜੇ ਉੱਥੇ ਸੀਗੇ ਮੁਲਜ਼ਮ, ਸੌਰੀ, ਦੂਜੇ ਜਿਹੜੇ ਦੋਵੇਂ ਆਦਮੀ ਜਿਨ੍ਹਾਂ ਦਾ ਐਕਸੀਡੈਂਟ ਨਾਲ ਲੱਤਾਂ ਵਗੈਰਾ ਫ੍ਰੈਕਚਰ ਹੋਈਆਂ ਨੇ, ਉਹਨਾਂ ਦੇ ਡਾਕਟਰ ਸਾਹਿਬ ਤੋਂ ਰਾਏ ਲੈ ਕੇ, ਬਿਆਨ ਲਿਖ ਕੇ ਕਾਨੂੰਨ ਮੁਤਾਬਕ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ।